ਤਿੰਨ ਜਵਾਕਾਂ ਦਾ ਮੋਹ ਛੱਡ ਕੇ ਤੇ ਘਰ ਵਾਲੇ ਨੂੰ ਛੱਡ ਕੇ ਕਿਸੇ ਹੋਰ ਬੰਦੇ ਨਾਲ ਰਹਿ ਰਹੀ ਆ ਬਿਨਾਂ ਤਲਾਕ ਤੋਂ ਇੱਕ ਔਰਤ, ਜੋ ਕਿ ਇੱਕ ਪਿੰਡ ਦੇ ਵਿੱਚ ਹੀ, ਉਸੇ ਪਿੰਡ 'ਚ ਹੀ, ਜਿਹੜੇ ਪਿੰਡ 'ਚ ਵਿਆਹ ਕੇ ਆਈ ਸੀ, ਉਸੇ ਪਿੰਡ 'ਚ ਹੀ ਕਿਸੇ ਹੋਰ ਬੰਦੇ ਨਾਲ ਰਹਿ ਰਹੀ ਆ। ਨਾ ਉਹ ਬੰਦੇ ਨੂੰ ਤਲਾਕ ਦਿੰਦੀ ਆ, ਨਾ ਉਹਦੇ ਆ ਕੇ ਵੱਸਦੀ ਆ। ਉਹ ਬਹੁਤ ਔਖਾ। ਉਹਦੇ ਨਾਲ ਆਪਾਂ ਗੱਲ ਕਰਾਵਾਂਗੇ। ਰੋਂਦਾ ਵਿਚਾਰਾ ਘਰੇ ਬਹਿ ਕੇ ਵੀ, ਉਹਦਾ ਸਾਰਾ ਕੰਮ ਛੁੱਟ ਗਿਆ, ਉਹ ਬਹੁਤ ਦੁਖੀ ਆ। ਉਹ ਇੱਕ ਜਵਾਕਾਂ ਕਰਕੇ ਜ਼ਿੰਦਗੀ ਜਿਉ ਰਿਹਾ ਵੀ ਜੇ ਮੈਂ ਕੁਛ ਕਰਤਾ ਮੇਰੇ ਜਵਾਕ ਨਾ ਰੁਲ ਜਾਣ। ਤੇ ਇਸੇ ਕਰਕੇ ਅੱਜ ਆਪਾਂ ਉਹਨੂੰ ਕੈਮਰੇ ਸਾਹਮਣੇ ਲੈ ਕੇ ਆਉਣੇ ਤੇ ਆਪਾਂ ਉਹਦੇ ਨਾਲ ਗੱਲ ਕਰਦੇ ਆਂ। ਆ ਜਾ ਮਾੜਾ ਜਿਹਾ ਖਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਇਨਸਾਨ ਨਾਲ ਜਿਹਦੇ ਨਾਲ ਇੱਕ ਇਹੋ ਜਿਹੀ ਮੰਨ ਕੇ ਚੱਲੋ ਵੀ ਦੁਰਦਸ਼ਾ ਹੋ ਰਹੀ ਆ। ਦੁਰਦਸ਼ਾ ਦਾ ਮਤਲਬ ਕਿ ਇਹਦਾ ਵਿਆਹ ਹੋਇਆ, ਵਿਆਹ ਹੋ ਕੇ ਦੋ ਜਵਾਕ ਜੰਮੇ ਤੇ ਘਰ ਵਾਲੀ ਕਿਸੇ ਹੋਰ ਨਾਲ ਰਹਿ ਰਹੀ ਆ। ਕਿਉਂ ਰਹਿ ਰਹੀ ਆ, ਇਹ ਆਪਾਂ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਈ?
ਬਹੁਤ ਵਧੀਆ ਬਾਈ।
ਠੀਕ ਹੋ?
ਹਾਂਜੀ ਹਾਂਜੀ।
ਕੀ ਗੱਲ ਹੋਈ, ਤੁਹਾਡਾ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਤੇ ਹੁਣ ਕੀ ਗੱਲ ਹੋਈ ਜਿਹੜਾ ਤੁਸੀਂ ਇੱਕ ਵੀ ਕੈਮਰੇ ਸਾਹਮਣੇ ਆਉਣਾ ਪਿਆ?
ਬਈ ਮੈਂ ਬਹੁਤ ਦੁਖੀ ਹਾਂ, ਮੈਨੂੰ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਮੈਂ ਸਾਰੇ ਪਾਸੇ ਜਾ ਕੇ ਵੇਖ ਲਿਆ, ਠੀਕ ਆ।
ਸਰਪੰਚ ਨੂੰ ਕਿਹਾ ਕਿਸੇ ਨੂੰ?
ਸਾਰੇ ਪਿੰਡ ਨੂੰ ਵਿੱਚ ਸਰਪੰਚ ਨੂੰ ਵੀ ਕਿਹਾ, ਮੈਂਬਰ ਨੂੰ ਵੀ ਕਿਹਾ ਬਈ, ਹਰ ਇੱਕ ਬੰਦਾ ਲਾਰੇ ਲਾ ਦਿੰਦਾ ਵੀ ਅੱਜ ਕਰਾਉਣੇ ਆ ਤੇਰਾ, ਕੱਲ੍ਹ ਨੂੰ ਕਰਾਉਣੇ ਆ, ਪਰਸੋਂ ਕਰਾਉਣੇ ਆ। ਬਈ ਗੱਲ ਸਾਰੀ ਇਹ ਆ ਵੀ ਜਿਹੜੀ ਮੇਰੀ ਘਰ ਵਾਲੀ ਆ, ਪਿੰਡ ਦੇ ਵਿੱਚ ਹੀ ਕਿਸੇ ਧਰਨਾਟ ਬੰਦੇ ਨਾਲ ਰਹਿ ਰਹੀ ਆ ਬਿਨਾਂ ਮੈਨੂੰ ਤਲਾਕ ਦਿੱਤੇ।
ਅੱਛਾ, ਬਿਨਾਂ ਤਲਾਕ ਦਿੱਤੇ ਧਰਨਾਟ ਬੰਦੇ ਨਾਲ ਰਹਿ ਰਹੀ ਹੈ। ਤੇ ਕਿੰਨਾ ਟਾਈਮ ਹੋ ਗਿਆ ਉਹਦੇ ਨਾਲ ਰਹਿੰਦੀ ਨੂੰ ਤੇ ਕਿੰਨਾ ਟਾਈਮ ਤੁਹਾਡੇ ਵਿਆਹ ਨੂੰ ਹੋ ਗਿਆ?
ਵੀ ਅੱਜ 2 ਸਾਲ ਹੋ ਗਏ ਉਸ ਬੰਦੇ ਨਾਲ ਰਹਿੰਦੀ ਨੂੰ ਉਹਨੂੰ। ਬਈ ਨਾ ਤਾਂ ਮੈਨੂੰ ਤਲਾਕ ਦਿੰਦੀ ਆ, ਨਾ ਮੇਰੇ ਘਰੇ ਵਸ ਰਹੀ ਆ। ਕਹਿੰਦੀ ਮੈਂ ਤੈਨੂੰ ਤਲਾਕ ਨਹੀਂ ਦੇਣਾ।
ਕਿੰਨਾ ਜਵਾਕ ਆ ਤੁਹਾਡੇ?
ਮੇਰੇ ਤੇ ਵੀ ਤਿੰਨ ਜਵਾਕ ਆ।
ਕਿੰਨਾ ਟਾਈਮ ਹੋ ਗਿਆ?
ਦੋ ਕੁੜੀਆਂ, ਇੱਕ ਮੁੰਡਾ ਬਈ।
ਵਿਆਹ ਹੋਣ ਕਿੰਨਾ ਟਾਈਮ?
ਵਿਆਹ ਨੂੰ ਮੇਰੇ ਨੂੰ ਬਹੁਤ ਟਾਈਮ ਹੋ ਗਿਆ ਬਈ, 14-15 ਸਾਲ ਹੋ ਗਏ।
ਬਾਈ ਕਹਿੰਦਾ ਨਾ 14-15 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਤਿੰਨ ਜਵਾਕ ਆ, ਦੋ ਕੁੜੀਆਂ ਤੇ ਇੱਕ ਮੁੰਡਾ। ਬਿਨਾਂ ਤਲਾਕ ਦਿੱਤੇ ਕਿਸੇ ਹੋਰ ਬੰਦੇ ਨਾਲ ਰਹਿ ਰਹੀ ਆ। ਕਹਿੰਦਾ 2 ਸਾਲ ਹੋ ਗਏ ਉਹਨੂੰ ਰਹਿੰਦੇ ਨੂੰ। ਪਿੰਡ ਦੇ ਵਿੱਚ ਹਰ ਇੱਕ ਬੰਦੇ ਦੀ ਮੈਂ ਮਿੰਨਤ ਕਰ ਲਈ, ਸਰਪੰਚ ਦੀ, ਮੈਂਬਰਾਂ ਦੀ, ਪੁਲਿਸ ਦੀ ਵੀ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਮੈਂ ਹਰ ਇੱਕ ਬੰਦੇ ਦੇ ਜਾ ਜਾ ਕੇ ਗੇੜੇ ਗੇੜੇ ਕੱਢ ਕੇ ਮੈਂ ਹੰਭ ਗਿਆ। ਮੈਂ ਆਪਦੇ ਜਵਾਕ ਪਾਲਾਂ ਕਿ ਉਹਨਾਂ ਦੀ ਮਿੰਨਤਾਂ ਕਰਾਂ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਮੈਂ ਇਹ ਚੀਜ਼ ਚਾਹੁੰਦਾ ਵੀ ਮੈਨੂੰ ਤਲਾਕ ਦੇਵੇ, ਮੈਂ ਆਪਦੇ ਇੱਕ ਪਾਸੇ ਹੋ ਕੇ ਮੈਂ ਆਪਦਾ ਜਵਾਕਾਂ ਦਾ ਧਿਆਨ ਰੱਖ ਸਕਾਂ, ਵੀ ਕੱਲ੍ਹ ਨੂੰ ਇਹ ਨਾ ਹੋਵੇ 4-5 ਸਾਲਾਂ ਨੂੰ ਆ ਕੇ ਮੇਰੇ ਘਰੇ ਬਹਿ ਜੇ ਤੇ ਮੇਰੇ ਜਵਾਕਾਂ ਤੇ ਗਲਤ ਅਸਰ ਪਵੇ। ਬਈ ਹੁਣ ਮੰਨ ਕੇ ਚੱਲ ਜਿਹੜਾ ਧਰਨਾਟ ਬੰਦਾ ਉਹ ਤੁਹਾਡੇ ਨਾਲ ਵੀ ਕਦੋਂ ਉਹਨੂੰ ਕਿਵੇਂ ਉਹਦੇ ਨਾਲ ਗੱਲਬਾਤ ਹੋਈ, ਕੀ ਚੱਕਰ ਬਣਿਆ?
ਚੱਕਰ ਇਹ ਬਣਿਆ ਬਈ, ਮੇਰਾ ਨਾ ਖੇਤਾਂ ਦੇ ਵਿੱਚ ਘਰ ਆ ਬਈ।
ਠੀਕ ਹੈ।
ਤੇ ਆਪਣੇ ਖੇਤ ਦੇ ਨਾਲ ਨਾ 10 ਕਿੱਲੇ ਉਸ ਬੰਦੇ ਦੀ ਜ਼ਮੀਨ ਆ।
ਅੱਛਾ।
ਠੀਕ ਆ, ਤੇ ਮੈਨੂੰ ਐਂ ਸੀਗਾ ਚੱਲ ਮੇਰੇ 3 ਕਿੱਲੇ ਹੈਗੀ ਯਾਰ ਵੀ ਹਨਾ, ਵੀ ਇਹ 10 ਕੁ ਕਿੱਲੇ ਜ਼ਮੀਨ ਜਿਹੜੀ ਨਾਲ ਲੱਗਦੀ ਹੈ ਘਰ ਦੇ, ਆਪਾਂ ਲੈ ਲਈਏ ਹਨਾ, ਵੀ ਉਹ ਠੇਕੇ ਤੇ ਲੈ ਲਈਏ।
ਠੀਕ ਹੈ।
ਤੇ ਉਸ ਧਰਨਾਟ ਬੰਦੇ ਤੋਂ ਮੈਂ ਬਈ ਠੇਕੇ ਤੇ ਜ਼ਮੀਨ ਲੈ ਲਈ। ਠੀਕ ਆ, ਤੇ ਉਸ ਠੇਕੇ ਦੀ ਜ਼ਮੀਨ ਜਦੋਂ ਮੈਂ ਵਾਹੁਣ ਲੱਗ ਗਿਆ ਬਈ ਹਨਾ, ਵੀ ਉਹਦਾ ਆਉਣਾ ਜਾਣਾ ਵੀ ਸਾਡੇ ਖੇਤ ਵੀ ਬਣ ਗਿਆ, ਆਪਣੇ ਘਰੇ ਵੀ ਬਣ ਗਿਆ ਬਈ, ਕਿਉਂਕਿ ਪੈਸਾ ਲੈਣਾ ਦੇਣਾ ਹੁੰਦਾ ਸਾਰਾ ਸਿਸਟਮ ਵੀ ਅਗਲਾ ਕਹਿ ਦਿੰਦਾ ਵੀ ਬਈ ਯਾਰ ਹੈ ਨਾ ਵੀ ਇਹ ਹਿੱਸੇ 'ਤੇ ਕਰ ਲਾ ਜਾਂ ਐਂ ਕਰ ਲੈਂਦੇ ਆਪਾਂ ਉਹ ਕਰ, ਪਰ ਮੈਂ ਕਿਹਾ ਨਹੀਂ, ਮੈਂ ਆਪ ਠੇਕੇ 'ਤੇ ਕਰਨੀ ਆ ਨਾ, ਵੀ ਤੂੰ ਆਪਦੇ ਪੈਸੇ ਲੈ ਲਾ। ਉਵੇਂ ਆਪਣੀ ਸਰਕਲ ਉਹਦੇ ਨਾਲ ਜੁੜ ਗਏ ਸੀਗੇ ਹੈ ਨਾ। ਮਤਲਬ ਮੈਂ ਉਹਦੀ ਪੈਲੀ ਵਾਹੀ ਆ 1.5-2 ਸਾਲ, 1.5-2 ਸਾਲ ਪੈਲੀ ਵਾਹੀ ਆ, ਵਧੀਆ ਉਹਦੇ ਨਾਲ ਰਿਹਾ, ਮੇਰੇ ਵਧੀਆ ਸੰਬੰਧ ਰਹੇ ਆ ਉਹ ਬੰਦੇ ਨਾਲ। ਅਤੇ ਉਸ ਤੋਂ ਬਾਅਦ ਬਈ ਮੈਨੂੰ ਗੁਆਂਢੀਆਂ ਨੇ ਬਥੇਰਾ ਕਿਹਾ, ਕਹਿੰਦਾ ਜਦੋਂ ਤੂੰ ਘਰੋਂ ਜਾ ਵੜਦਾ ਅਤੇ ਘਰ ਦੇ ਵਿੱਚ ਉਹ ਬੰਦਾ ਆਉਂਦਾ ਜਿਹੜਾ ਤੁਹਾਡੇ ਘਰੇ, ਮਤਲਬ ਧਰਨਾਟ ਬੰਦਾ ਜਿਹੜਾ ਉਹ ਪਿੰਡ ਦੇ ਵਿੱਚ ਹੀ ਆ, ਉਹ ਤੁਹਾਡੇ ਘਰੇ ਆਉਂਦਾ, ਨਜਾਇਜ਼ ਆਉਂਦਾ। ਮੈਂ ਹਰ ਇੱਕ ਬੰਦੇ ਦੀ ਨਾ ਗੱਲ ਅਣਗੌਲੀ ਕਰ ਦਿੰਦਾ ਹੁੰਦਾ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਪਰਿਵਾਰ ਦੇ ਵਿੱਚ ਨਾ ਫਿੱਕ ਪਵਾਉਂਦੇ ਆ ਲੋਕ ਹੈ ਨਾ।
ਫਿੱਕ ਪਾਉਂਦੇ ਆ।
ਪਰ ਕਿਤੇ ਕਿਤੇ ਮੈਨੂੰ ਲੱਗਿਆ ਵੀ ਉਹ ਜਿਹੜੀ ਚੀਜ਼ ਉਹ ਕਹਿ ਰਹੇ ਆ, ਉਹ ਮੈਨੂੰ ਵੀ ਉਵੇਂ ਚੀਜ਼ ਦਿਸਣ ਲੱਗ ਗਈ। ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀ ਚੀਜ਼ ਬਾਰੇ ਆਪਾਂ ਸੋਚਦੇ ਹਾਂ, ਉਹ ਚੀਜ਼ ਆਪਾਂ ਨੂੰ ਦਿਸਣ ਲੱਗ ਜਾਂਦੀ ਹੈ, ਉਹ ਚੀਜ਼ਾਂ ਉਵੇਂ ਉਵੇਂ ਦਿਸਣ ਲੱਗ ਜਾਂਦਾ ਆਪਣੇ ਕੋਲ ਹੈ ਨਾ। ਅਤੇ ਮੈਨੂੰ ਅੱਗੇ ਮੇਰੀ ਘਰ ਵਾਲੀ ਮੇਰਾ ਬਹੁਤ ਕਰਦੀ ਹੁੰਦੀ ਸੀ, ਮੈਨੂੰ ਕਹਿ ਜਾਂਦੀ ਸੀ ਵੀ ਤੂੰ ਖੇਤ ਜਾਂਦਾ ਵੀ ਉੱਥੇ ਵੀ ਰੋਟੀ ਪਾਣੀ ਤੂੰ ਆਪਦਾ ਘਰੇ ਹੀ ਆ ਕੇ ਖਾਇਆ ਕਰ, ਉੱਥੇ ਨਾ ਰਿਹਾ ਕਰ। ਮੈਨੂੰ ਬਹੁਤ ਕਹਿੰਦੀ ਹੁੰਦੀ ਸੀ, ਵਧੀਆ ਇੱਜ਼ਤ ਕਰਦੇ ਸੀ, ਕਿੱਥੇ ਆ, ਕਿਵੇਂ ਆ, ਕੱਪੜੇ ਧੋਤੇ ਆਇਆ ਤੂੰ, ਰੈਸਟ ਕਰ ਲਾ, ਸ਼ਾਮ ਨੂੰ ਚੱਲ ਜੀਂ, ਕਿਉਂ ਦੁਪਹਿਰੇ ਮਰਦਾ। ਪਰ ਕਈ ਟਾਈਮਾਂ ਦੇ ਵਿੱਚ ਬਈ ਯਾਰ ਇਹ ਹਾਲਾਤ ਜਦੋਂ ਇਹੋ ਜਿਹੇ ਬਣ ਜਾਂਦੇ ਨਾ, ਤਾਂ ਉਦੋਂ ਘਰ ਵਾਲੀ ਮੈਨੂੰ ਕਹਿਣ ਲੱਗ ਗਈ ਮੇਰੀ ਵੀ ਦੁਪਹਿਰੇ ਬਈ ਤੂੰ ਕੀ ਕਰਦਾ ਹੁੰਦਾ ਘਰੇ ਆ ਕੇ, ਧੁੱਪੇ ਮਰਦਾ, ਉੱਥੇ ਹੀ ਪੈ ਜਾਇਆ ਕਰ ਅਤੇ ਉੱਥੇ ਹੀ ਰੋਟੀ ਰਾਟੀ ਖਾ ਲਿਆ ਕਰ, ਉੱਥੇ ਹੀ ਕੱਪੜੇ ਲੈ ਜਾਇਆ ਕਰ ਆਪਦੇ, ਸ਼ਾਮ ਨੂੰ ਆਇਆ ਕਰ ਘਰੇ, ਘਰੇ ਆ ਜਾਂਦਾ ਫਿਰ ਮੁੜ ਜਾਂਦਾ, ਤੇਲ ਦੀ ਖਪਤ ਹੁੰਦੀ ਹੈ ਮੋਟਰਸਾਈਕਲ ਦੀ, ਟਰੈਕਟਰ ਦੀ। ਅਤੇ ਉਹ ਚੀਜ਼ਾਂ ਮੈਨੂੰ ਉੱਥੋਂ ਪਤਾ ਲੱਗਣ ਲੱਗ ਗਿਆ ਵੀ ਕੋਈ ਨਾ ਕੋਈ ਗੱਲ ਹੈਗੀ ਆ ਹੈ ਨਾ। ਅਤੇ ਮੈਨੂੰ ਬਈ ਗੁੱਸਾ ਆਇਆ ਹੈ ਨਾ, ਮੈਂ ਉਹਨੂੰ ਪੁੱਛ ਹੀ ਲਿਆ, ਮੈਂ ਕਿਹਾ ਤੂੰ ਯਾਰ ਗੱਲ ਦੱਸ ਕੀ ਹੈ ਤੇਰੀ, ਵੀ ਨਾ ਬਈ ਮੈਨੂੰ ਹੱਥ ਲਾਉਣ ਦਿੰਦੀ ਸੀ ਹੈ ਨਾ, ਮਤਲਬ ਵੀ ਜਦੋਂ ਦੀ ਉਹਦੇ ਨਾਲ ਗੱਲਬਾਤ ਹੋ ਗਈ ਸੀ ਉਹਦੀ, ਨਾ ਮੈਨੂੰ ਹੱਥ ਲਾਉਣ ਦਿੰਦੀ, ਕਹਿੰਦੀ ਮੇਰਾ ਜੀਅ ਨਹੀਂ ਕਰਦਾ।
ਮੋਹ ਘਟ ਗਿਆ ਜੀ।
ਹਾਂ, ਮੋਹ ਘੱਟ ਗਿਆ ਸੀ, ਮੇਰਾ ਜੀਅ ਨਹੀਂ ਕਰਦਾ ਮੇਰੇ ਨਾਲ ਤੇਰਾ, ਵੀ ਹੁਣ ਜਵਾਕ ਹੋ ਗਏ, ਕੀ ਲੈਣਾ ਹੁਣ, ਹੋਰ ਕੀ ਕਰਨਾ ਤੂੰ ਹੁਣ, ਬਸ ਮੈਂ ਹੁਣ ਉਮਰ ਕਿੰਨੀ ਹੋ ਗਈ ਆਪਣੀ, ਸ਼ਰਮ ਕਰ ਲਾ ਹੈ ਨਾ। ਮਤਲਬ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ ਸੀ ਹੈ ਨਾ ਬਈ। ਅਤੇ ਫਿਰ ਬਈ ਮੈਂ ਸੋਚਿਆ, ਮੈਂ ਕਿਹਾ ਚੱਲ ਯਾਰ ਵੀ ਗੁੱਸੇ 'ਚ ਮੈਂ ਉਹਨੂੰ ਬੋਲਤਾ ਕਿਤੇ ਹੈ ਨਾ, ਵੀ ਉਹ ਬੰਦੇ ਨਾਲ ਤੇਰੀ ਹੈਗੀ ਹੈ ਗੱਲਬਾਤ, ਇੱਦਾਂ ਉੱਦਾਂ ਬੋਲਤਾ। ਉਹ ਕਹਿੰਦੀ ਬਕਵਾਸ ਨਾ ਕਰ ਹੈ ਨਾ। ਮੈਂ ਕੈਮਰੇ ਕੂਮਰੇ ਲਵਾਤੇ ਬਈ, ਜਦੋਂ ਪਤਾ ਲੱਗਿਆ ਉਹ ਬੰਦਾ ਮੇਰੇ ਤੋਂ ਬਾਅਦ ਆਉਂਦਾ ਹੁੰਦਾ ਸੀਗਾ, ਠੀਕ ਹੈ, ਅਤੇ ਮੈਂ ਰੰਗੇ ਹੱਥੀਂ ਫੜ ਲਿਆ ਬਈ। ਅਤੇ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ, ਮੈਂ ਰਹਿਣਾ ਹੀ ਇਸ ਬੰਦੇ ਧਰਨਾਟ ਬੰਦੇ ਨਾਲ।
ਬਾਈ ਕਹਿੰਦਾ ਵੀ ਜਦੋਂ ਮੇਰੇ ਬੰਦੇ ਨਾਲ ਸੰਬੰਧ ਵਧੀਆ ਹੋ ਗਏ, ਉਹਦਾ ਵਾਹਣ ਮੈਂ ਠੇਕੇ 'ਤੇ ਲੈ ਕੇ ਵਾਹੁਣ ਲੱਗ ਗਿਆ ਅਤੇ ਉਹ ਮੇਰੇ ਘਰੇ ਆਉਣ ਲੱਗ ਗਿਆ ਅਤੇ ਸਾਡੇ ਗੂੜ੍ਹੀ ਯਾਰੀ ਪੈ ਗਈ। ਜਦੋਂ ਯਾਰੀ ਪੈ ਗਈ, ਉਹ ਬੰਦਾ ਕਹਿੰਦਾ ਸਾਡੇ ਗੁਆਂਢੀਆਂ ਨੇ ਜਦੋਂ ਮੈਨੂੰ ਦੱਸਿਆ ਭਾਈ ਵੀ ਜਦੋਂ ਤੂੰ ਖੇਤ ਉੱਠ ਜਾਂਦਾ ਤਾਂ ਉਹ ਤੋਂ ਬਾਅਦ ਉਹ ਬੰਦਾ ਘਰੇ ਆਉਂਦਾ। ਕਹਿੰਦਾ ਮੈਂ ਚੱਲ ਕਿਸੇ ਦੀ ਸੁਣੀ ਸੁਣਾਈ ਗੱਲ 'ਤੇ ਨਹੀਂ ਯਕੀਨ ਕੀਤਾ ਵੀ ਕੀ ਪਤਾ ਆਪਣੇ ਪਰਿਵਾਰ ਨੂੰ ਤੋੜਨਾ ਨਾ ਚਾਹੁੰਦੇ ਹੋਣ। ਉਦੋਂ ਬਾਅਦ ਕੀ ਹੋਇਆ ਬਈ, ਇਹ ਕਹਿੰਦਾ ਜਦੋਂ ਮੈਂ ਪਹਿਲਾਂ ਖੇਤ ਪੈਂਦਾ ਸੀਗਾ, ਖੇਤ ਮੈਨੂੰ ਘਰ ਵਾਲੀ ਮੇਰੀ ਕਹਿ ਦਿੰਦੀ ਸੀ 11, 10, 11 ਵਜੇ ਵੀ ਘਰੇ ਆ ਜਾ, ਧੁੱਪੇ ਮੱਚੀ ਜਾਂਦਾ, ਸ਼ਾਮ ਨੂੰ ਚੱਲ ਜੀਂ, ਸ਼ਾਮ ਨੂੰ ਖੇਤ ਕੰਮ ਕਰ ਲਈਂ, ਹੈ ਨਾ। ਹੁਣ ਕਹਿੰਦਾ ਹੋ ਗਏ ਸੀ ਥੋੜ੍ਹਾ ਟਾਈਮ, ਕਹਿੰਦਾ ਮੈਨੂੰ ਕਹਿਣ ਲੱਗ ਜਾਂਦੀ ਸੀ ਵੀ ਮੈਂ ਤੇਲ ਮਚਾਉਂਦਾ ਫਿਰਦਾ, ਤੂੰ ਉੱਥੇ ਹੀ ਪੈ ਜਾਇਆ ਕਰ, ਧੁੱਪੇ ਫਿਰਦਾ ਤੂੰ, ਇਹ ਕੀ ਗੇੜੇ ਕੱਢਦਾ ਰਹਿੰਦਾ, ਤੇਲ ਜ਼ਿਆਦਾ ਮੱਚ ਜਾਂਦਾ, ਓਨੇ ਤਾਂ ਆਪਾਂ ਨੂੰ ਬਚਤ ਨਹੀਂ ਹੋਣੀ ਜਿੰਨੇ ਤੂੰ ਤੇਲ ਮਚਾਉਣਾ, ਵੀ ਪੁੱਠੀਆਂ ਸਿੱਧੀਆਂ ਹਰਕਤਾਂ ਕਰਨ ਲੱਗ ਗਈ ਸੀ। ਫਿਰ ਇਹ ਕਹਿੰਦਾ ਵੀ ਮੈਨੂੰ ਜਦੋਂ ਸ਼ੱਕ ਪਿਆ, ਮੈਂ ਉਹਨੂੰ ਗੱਲ ਕੀਤੀ ਤੇ ਕਹਿੰਦਾ ਮੈਂ ਕੈਮਰੇ ਲਵਾਤੇ। ਕੈਮਰੇ ਜਦੋਂ ਮੈਂ ਲਵਾਏ, ਉਸ ਤੋਂ ਬਾਅਦ ਮੈਂ ਚੈੱਕ ਕੀਤਾ ਤੇ ਉਹ ਬੰਦਾ ਬਾਅਦ 'ਚ ਸਾਡੇ ਘਰੇ ਆਉਂਦਾ ਸੀ। ਫਿਰ ਮੈਂ ਕਹਿੰਦਾ ਜਦੋਂ ਉਹਨੂੰ ਇਹ ਗੱਲ ਕਹੀ ਤੇ ਫਿਰ ਕਹਿੰਦਾ ਉਹ ਉਹਦੇ ਨਾਲ ਹੀ ਭੱਜ ਗਈ, ਭੱਜ ਗਈ। ਹੁਣ ਬਾਈ ਮੰਨ ਕੇ ਚੱਲ ਤੇਰੇ ਸਹੁਰੇ ਤੇਰੇ ਨਾਲ ਖੜਦੇ ਆ ਕਿ ਉਹ ਵੀ ਸਾਥ ਛੱਡ ਗਏ?
ਸਹੁਰਿਆਂ ਕੋਲ ਗੱਲ ਕੀਤੀ ਸੀਗੀ ਮੈਨੂੰ, ਉਹਨਾਂ ਨੇ ਕਿਹਾ ਵੀ ਯਾਰ ਵੀ ਜਦੋਂ ਸਾਡਾ ਆਪਦਾ ਹੀ ਕਾਣਾ ਹੋ ਗਿਆ, ਆਪਦੀ ਦਾਲ ਗਾਲੀ ਹੈ ਕਾਲੀ ਹੈ ਨਾ, ਵੀ ਅਸੀਂ ਹੁਣ ਕੀ ਕਰੀਏ ਪੁੱਤ ਹੈ ਨਾ, ਵੀ ਅਸੀਂ ਤਾਂ ਬਹੁਤ ਦੁਖੀ ਹਾਂ। ਜਦੋਂ ਆਪਦਾ ਹੀ ਗਲਤ ਆ, ਗੰਦਾ ਆਪਦਾ ਹੀ ਗੰਦਾ ਆਂਡਾ ਨਿਕਲ ਗਿਆ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਕਸੂਰ ਦੱਸੋ ਜੀ, ਮੇਰਾ ਕਸੂਰ ਕੀ ਹੈ? ਮੈਂ ਹਰ ਇੱਕ ਚੀਜ਼ ਦਿੱਤੀ ਹੈ ਨਾ, 14 ਸਾਲ ਹੋ ਗਏ ਮੇਰੇ ਵਿਆਹ ਨੂੰ, ਵੀ 14 ਸਾਲ ਤੋਂ ਬਾਅਦ ਹੀ ਇੱਦਾਂ ਦਾ ਕੁਛ ਹੋਣਾ, 15 ਸਾਲ 16 ਸਾਲ ਹੋ ਗਏ ਵਿਆਹ ਨੂੰ, ਵੀ ਮੇਰੇ ਵਿਆਹ ਤੋਂ ਬਾਅਦ ਹੀ ਇੱਦਾਂ ਕੁਛ ਹੋਣਾ, ਤੁਸੀਂ ਪਹਿਲਾਂ ਕਿਉਂ ਨਹੀਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਨੇ? ਜਾਂ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਮੇਰੀ ਗੱਲ ਨਹੀਂ ਸੈਟਿੰਗ ਬਹਿੰਦੀ ਤੇਰੇ ਨਾਲ, ਮੈਂ ਹੋਰ ਪਾਸੇ ਰਹਿਣਾ।
ਜਵਾਕ ਜੰਮਣ ਵੇਲੇ ਸੋਚ ਲੈਂਦੇ।
ਜਵਾਕ ਜੰਮਣ ਵੇਲੇ ਹੀ ਸੋਚ ਲੈਂਦੀ ਵੀ ਮੈਨੂੰ ਤਲਾਕ ਹੀ ਦੇ ਦਿੰਦੀ ਹੈ ਨਾ। ਪਰ ਨਹੀਂ ਬਈ, ਇਹ ਹਾਲਾਤ ਬੰਦੇ ਨੂੰ ਕਹਿੰਦੀ ਵੀ ਬੰਦੇ ਨੂੰ ਅਕਲ ਨਹੀਂ ਆਉਂਦੀ ਬਈ, ਠੀਕ ਹੈ।
ਤੁਹਾਡਾ ਮੋਹ ਮੰਨ ਕੇ ਚੱਲ ਪੈਸੇ ਨੇ ਘਟਾਤਾ,
ਅਤੇ ਪੈਸੇ ਨੇ ਕਹਿ ਦਈਏ ਜਾਂ ਆਪਾਂ ਕਹਿ ਦਈਏ ਵੀ ਘਰ ਦੇ ਵਿੱਚ ਮਾੜਾ ਮੋਟਾ ਸਿਸਟਮ ਹੁੰਦਾ ਹੈ ਨਾ, ਅਤੇ ਮੈਂ ਪੈਸੇ ਮਾਰੇ ਗਈ ਆ ਬਈ, ਚੰਗੀਆਂ ਗੱਡੀਆਂ ਬਈ, ਚੰਗਾ ਸਾਰਾ ਕੁਝ ਬਈ, ਆਪਣਾ ਘਰ ਦੇ ਵਿੱਚ ਹੈ ਨਹੀਂ ਸੀਗਾ ਉਹੋ ਜਿਹਾ ਸਿਸਟਮ ਹੈ ਨਾ।
ਪੈਸੇ ਮਾਰ ਕੋਈ ਗਈ ਹੈ ਫਿਰ ਉਧਰ ਤਾਂ ਮੰਨ ਕੇ ਚੱਲ ਉਹ ਬੰਦਾ ਤਕੜਾ ਗਾ, ਜਵਾਕਾਂ ਬਾਰੇ ਕੋਈ ਉਹਨੂੰ ਪੈਸਾ ਉਹ ਤੋਂ ਜਵਾਕਾਂ ਤੋਂ ਜ਼ਿਆਦਾ ਹੋ ਗਿਆ ਨਾ।
ਉੱਥੇ ਬਈ ਐ ਨੌਕਰ ਚਾਕਰ ਰੱਖੇ ਹੋਏ ਅਗਲੇ ਤਰਨਾੜ ਬੰਦੇ ਦੇ ਯਾਰ ਬਈ, ਉਹਨੇ ਆਪਦੀ ਘਰ ਵਾਲੀ ਵੀ ਮਾਰੀ ਹੋਈ ਆ ਬਈ, ਆਪਦੀ ਤਰਨਾੜ।
ਅੱਛਾ, ਉਹਦੀ ਘਰ ਵਾਲੀ ਮਰੀ ਹੈ।
ਹਾਂ, ਉਹ ਤਰਨਾੜ ਬੰਦੇ ਨੇ ਆਪਦੀ ਘਰ ਵਾਲੀ ਮਾਰੀ ਹੋਈ ਆ, ਠੀਕ ਹੈ। ਹੁਣ ਮੇਰੀ ਘਰ ਵਾਲੀ ਨੂੰ ਰੱਖੀ ਬੈਠਾ, ਠੀਕ ਹੈ।
ਜਦੋਂ ਉਹਨੂੰ ਮਾਰ ਸਕਦਾ ਇਹਨੂੰ ਕਿਹੜਾ ਨਾ ਮਾਰੂਗਾ।
ਮੈਨੂੰ ਐ ਸ਼ੱਕ ਹੁੰਦਾ ਵੀ ਮੈਂ ਤਾਂ ਉਹਨਾਂ ਨੂੰ ਕਹਿੰਦਾ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਉਹ ਆਪਦੀ ਘਰ ਵਾਲੀ ਕਿਵੇਂ ਮਰ ਗਈ ਉਹਦੀ?
ਹੂੰ
ਉਹਨੇ ਮਾਰੀ ਆ, ਮੇਰੀ ਘਰ ਵਾਲੀ ਕਿਉਂ ਰੱਖਦਾ ਉਹ?
ਹੂੰ
ਉਹਨੂੰ ਪੁੱਛ ਕਿਉਂ ਇਹਨਾਂ ਨੇ ਦੋਵਾਂ ਨੇ, ਦੋਵੇਂ ਰਲੇ ਹੋਏ ਆ, ਦੋਵਾਂ ਨੇ ਕੀਤਾ ਉਹਦਾ ਕੁੰਡਾ।
ਹੂੰ
ਪਰ ਮੇਰੇ ਸਹੁਰੇ ਵੀ ਨਹੀਂ ਮੰਨਦੇ ਪਏ, ਸਹੁਰੇ ਕਹਿੰਦੇ ਤੇਰੇ ਨਾਲ ਛੋਟੀ ਤੋਰ ਦਾਂਗੇ।
ਜਵਾਕ।
ਮੈਂ ਕਿਹਾ ਜਿਹੇ ਜੇ ਤੇਰੀ ਪਹਿਲਾਂ ਵਾਲੀ ਸੀ ਤਾਂ ਹੁਣ ਵਾਲੀ ਵੀ ਉੱਦਾਂ ਦੀ ਹੋਊਗੀ।
ਹੂੰ
ਕਹਿੰਦਾ ਵੀ ਮੈਂ ਕਿਹਾ ਮੈਂ ਵਿਆਹ ਤੋਂ ਚੰਗਾ ਬਈ, ਮੈਂ ਨਹੀਂ ਕਰਾਉਣਾ ਵਿਆਹ।
ਬਾਈ ਕਹਿੰਦਾ ਨਾ ਜਦੋਂ ਉਹ ਬੰਦੇ ਦੀ ਘਰ ਵਾਲੀ ਵੀ ਮਰੀ ਆ, ਕਹਿੰਦਾ ਹੋ ਸਕਦਾ ਇਹਨਾਂ ਨੇ ਮਾਰੀ ਹੋਵੇ ਹਨਾ, ਵੀ ਉਹ ਮਰੀ ਅਚਨਚੇਤ ਕਿਵੇਂ ਮਰ ਗਈ, ਉਹਨੂੰ ਬੰਦੇ ਨੇ ਮਾਰੀ ਆ। ਕਹਿੰਦਾ ਇਹ ਜਿਹੜਾ ਮੋਹ ਤੋੜਿਆ, ਜਵਾਕਾਂ ਨਾਲੋਂ ਤੋੜ ਗਈ, ਮੇਰੇ ਨਾਲੋਂ ਤੋੜ ਗਈ, 15 14 15 ਸਾਲ ਇਹਦੇ ਵਿਆਹ ਨੂੰ ਹੋ ਗਏ। ਕਹਿੰਦਾ ਵੀ ਉਹ ਇੱਕ ਪੈਸਾ, ਉਹਦੇ ਇੱਕ ਨੌਕਰ ਚਾਕਰ ਰੱਖੇ ਵੇ ਆ, ਚੰਗੀਆਂ ਗੱਡੀਆਂ, ਤੇ ਉਹ ਇੱਕ ਐਸ਼ ਪ੍ਰਸਤੀ ਵਾਲੀ ਜ਼ਿੰਦਗੀ 'ਚ ਫਸ ਗਈ। ਉਹ ਮੋਹ ਮਾਇਆ ਕਹਿੰਦੇ ਹੁੰਦੇ ਆ ਤਿਆਗਣੀ ਚਾਹੀਦੀ ਹੈ, ਤੇ ਪਰ ਇਹਨੇ ਤਿਆਗੀ ਨਹੀਂ, ਇਹਨੇ ਆਪਦੇ ਦਿਲ 'ਚ ਵਸਾ ਲਈ, ਕਿਉਂਕਿ ਚੰਗੇ ਕੱਪੜੇ, ਚੰਗਾ ਖਾਣ ਪਾਣ ਨੂੰ, ਚੰਗਾ ਰਹਿਣ ਸਹਿਣ ਨੂੰ ਇਹਨੂੰ ਛੱਡ ਕੇ ਉੱਠ ਗਈ। ਉਹਨੇ ਜਵਾਕਾਂ ਬਾਰੇ ਵੀ ਨਹੀਂ ਸੋਚਿਆ, ਮੇਰੇ ਦੋ ਧੀਆਂ, ਇੱਕ ਮੇਰੇ ਪੁੱਤ ਆ, ਵੀ ਉਹਨਾਂ ਦਾ ਕੀ ਬਣੂਗਾ। ਬਣਨਾ ਕੀ ਆ ਹੁਣ ਬਈ, ਉਹ ਰੁਲ ਰਹੇ ਆ। ਚੱਲ ਇਹ ਬੰਦਾ ਸਾਂਭ ਸੰਭਾਈ ਕਰਦਾ ਜ਼ਰੂਰ, ਉਹਦੇ ਸਹੁਰੇ ਕਹਿੰਦੇ ਵੀ ਅਸੀਂ ਚੱਲ ਛੋਟੀ ਤੋਰ ਦਾਂਗੇ, ਛੋਟੀ ਤੋਰ ਦੇਣਗੇ, ਇਹਦੇ ਦਿਲ 'ਚ ਤਾਂ ਉਹੀ ਚੀਜ਼ ਹੋਊਗੀ ਵੀ ਹੋ ਸਕਦਾ ਛੋਟੀ ਵੀ ਇੱਕ ਜਵਾਕ ਜੰਮ ਕੇ ਉਹ ਛੱਡ ਕੇ ਭੱਜ ਗਈ ਤੇ ਮੈਂ ਕੀ ਕਰੂੰਗਾ, ਜਾਂ ਮੇਰੇ ਜਵਾਕਾਂ ਨੂੰ ਨਾ ਚੰਗਾ ਸਮਝਣ ਲੱਗ ਗਈ ਉਹ ਹਨਾ, ਵੀ ਅਗਲੀ ਕਿਉਂ ਸੋਚੂਗੀ, ਅਗਲੀ ਕਹੂਗੀ ਵੀ ਮੈਂ ਥੋੜ੍ਹਾ ਜੰਮਿਆ, ਵੀ ਉਹਨੇ ਜੰਮੇ ਸੀ, ਉਹ ਜਦੋਂ ਆਪਦੇ ਢਿੱਡੋਂ ਜੰਮ ਕੇ ਬੇਗਾਨੀ ਹੋ ਗਈ ਤੇ ਇਹ ਕਿਵੇਂ ਨਾ ਬੇਗਾਨੀ ਹੋਊਗੀ। ਬਈ ਇਹ ਚੀਜ਼ਾਂ ਸਮਾਜ ਦੇ ਵਿੱਚ ਬਹੁਤ ਹੁੰਦੀਆਂ ਸੀ, ਚਾਰੇ ਪਾਸੇ ਗੱਲਾਂ ਬਾਤਾਂ ਸਾਨੂੰ ਪਤਾ ਹੁੰਦਾ ਵੀ ਕੀ ਚੀਜ਼ ਹੈ ਕੀ ਨਹੀਂ ਹਨਾ, ਕਿਉਂਕਿ ਅਸੀਂ ਉਹੀ ਚੀਜ਼ ਬਣਾਉਂਦੇ ਹੁੰਦੇ ਹਾਂ। ਬਈ ਇੱਕ ਚੀਜ਼ ਤੈਨੂੰ ਮੈਂ ਹੋਰ ਪੁੱਛਣਾ ਚਾਹੁੰਦਾ, ਮੰਨ ਕੇ ਚੱਲ ਹੁਣ ਜੇ ਤੇਰਾ ਤਲਾਕ ਹੁੰਦਾ, ਠੀਕ ਆ, ਜੇ ਤੈਨੂੰ ਉਹ ਤਲਾਕ ਦਿੰਦੀ ਆ ਤੇ ਤੂੰ ਵਿਆਹ ਉਹ ਜਿਹੜੀ ਤੈਨੂੰ ਛੋਟੀ ਤੋਰਨ ਨੂੰ ਫਿਰਦੇ ਉਹਦੇ ਨਾਲ ਕਰਾਏਂਗਾ?
ਹਾਂ, ਮੇਰਾ ਮਨ ਹੈਗਾ ਬਈ ਕਰਵਾ ਲਾਂ, ਕਿਉਂਕਿ ਮੇਰੇ ਜਿਹੜੇ ਜਵਾਕ ਆ ਬਈ ਉਹਨਾਂ ਦੀ ਮਾਂ ਆ ਜਾਊਗੀ ਅਤੇ ਬਈ ਰੋਟੀ ਪਾਣੀ ਦਾ ਹੋ ਜਾਊ।
ਰੋਟੀ ਟੁੱਕ ਕੌਣ ਕਰਦਾ ਹੁਣ?
ਰੋਟੀ ਟੁੱਕ ਬਈ ਮੈਂ ਆਪ ਆਪਦੇ ਹੱਥਾਂ ਨਾਲ ਕਰਦਾ ਬਈ।
ਠੀਕ ਹੈ। ਖੇਤੀ ਹੁਣ ਛੱਡਤੀ?
ਸਾਰਾ ਕੁਛ ਛੱਡਤਾ ਬਈ, ਕਿਉਂ ਛੱਡਣਾ ਪੈ ਗਿਆ ਬਈ, ਸਾਰਾ ਕੁਛ ਠੇਕੇ ਦੇਤਾ ਬਈ, ਕਿਉਂਕਿ ਯਾਰ ਬਈ ਜਵਾਕਾਂ ਦਾ ਫੀਸ ਫੂਸ, ਬਿਮਾਰ ਸ਼ਮਾਰ ਹੋ ਜਾਂਦੇ, ਕੱਪੜੇ ਲੀੜੇ ਧੋਣੇ, ਬਈ ਟਾਈਮ ਨਹੀਂ ਮਿਲਦਾ।
ਜਵਾਕ ਪੜ੍ਹਦੇ ਆ?
ਪੜ੍ਹਦੇ ਆ ਬਈ।
ਠੀਕ। ਭਾਈ ਦਾ ਹੁਣ ਮੁੜ ਕੇ ਚੱਲ ਜਿਹੜੇ ਤੇਰੇ ਸਹੁਰੇ ਆ, ਤੈਨੂੰ ਹੁਣ ਉਹ ਮੰਨ ਕੇ ਚੱਲ ਜਿਹੜਾ ਤੈਨੂੰ ਕਹਿੰਦੇ ਵੀ ਭਾਈ ਅਸੀਂ ਦੂਜੀ ਤੋਰ ਦਿੰਦੇ ਆ, ਉਹ ਫਿਰ ਛੋਟੀ ਨਾ ਹੋਊਗੀ ਉਮਰ ਕਿ ਉਹ ਪਹਿਲਾਂ ਕੀ ਗੱਲਬਾਤ ਆ?
ਨਹੀਂ ਨਹੀਂ ਬਈ, ਉਹ ਨਾ ਪਹਿਲਾਂ ਵਿਆਹੀ ਹੋਈ ਸੀ ਹੈ ਨਾ, ਵੀ ਉਹਦਾ ਘਰ ਵਾਲਾ ਜਿਹੜਾ ਸੀਗਾ ਨਸ਼ੇ ਬਾਹਲੇ ਕਰਦਾ ਸੀ ਹੈ ਨਾ, ਉਹਦੀ ਮੌਤ ਹੋ ਗਈ ਸੀਗੀ ਬਈ, ਅਤੇ ਉਹ ਤਾਂ ਕਰਕੇ ਉਹਨੂੰ ਐਂ ਸੀਗਾ ਵੀ ਮੇਰਾ ਘਰ ਵੀ ਵਸ ਜੂਗਾ ਬਈ, ਉਹ ਕੁਛ ਕੁੜੀ ਦਾ ਵੀ ਵਸ ਜੂਗਾ।
ਅੱਛਾ। ਹੂੰ
ਜਿਹਨੇ ਕਾਰਾ ਕਰਨਾ ਸੀ ਉਹ ਕਰ ਗਈ, ਹੁਣ ਉਹਦਾ ਉਹ ਕਹਿੰਦੇ ਸਾਡੇ ਵੱਲੋਂ ਬੇਦਖਲ ਹੀ ਹੈ ਬਈ ਉਹ ਕੁੜੀ ਹੈ ਨਾ।
ਹੂੰ ਹੂੰ ਹੂੰ
ਮੈਨੂੰ ਐਂ ਆ ਵੀ ਚੱਲ ਮੇਰੀ ਜਵਾਕਾਂ ਨੂੰ ਮਾਂ ਮਿਲ ਜੂ ਬਈ ਯਾਰ, ਮੈਨੂੰ ਰੋਟੀ ਪੱਕਦੀ ਹੋ ਜੂਗੀ ਹੈ ਨਾ, ਵੀ ਸਾਡੇ ਘਰ ਦਾ ਰੁਜ਼ਗਾਰ ਸਿਸਟਮ ਸਾਰਾ ਕੁਛ ਚੱਲ ਪਊਗਾ ਨਾ, ਮੈਂ ਵੀ ਕੰਮ ਕਰਨ ਲੱਗ ਜੂੰਗਾ ਹੈ ਨਾ।
ਹੂੰ
ਮੈਨੂੰ ਇੱਦਾਂ ਕਰਕੇ ਆ ਬਈ ਹੈ ਨਾ, ਵੀ ਬਸ ਮੈਂ ਇਹੀ ਕਹਿਣਾ ਚਾਹੁੰਦਾ ਬਈ ਯਾਰ ਹੈ ਨਾ, ਵੀ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਬਈ ਜ਼ਿੰਦਗੀ ਦੇ ਵਿੱਚ ਯਾਰ ਬਈ, ਉਹ ਚੀਜ਼ਾਂ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਉਹ ਚੀਜ਼ਾਂ ਵੀ ਕਰਨ ਨੂੰ ਬੰਦਾ ਮਜਬੂਰ ਹੋ ਜਾਂਦਾ ਹੈ ਨਾ। ਮੇਰੇ ਨਾਲ ਤਾਂ ਬਹੁਤ ਧੱਕਾ ਹੋਇਆ ਬਈ ਹੈ ਨਾ, ਮੇਰੇ ਜਵਾਕਾਂ ਨੂੰ ਮਾਂ ਵੇਖ ਲਓ ਯਾਰ, ਵੀ ਮੇਰੀ ਘਰ ਵਾਲੀ ਯਾਰ ਮਾਂ ਪਿਓ ਆਪਦੇ ਜਵਾਕਾਂ ਨੂੰ ਛੱਡ ਕੇ ਤੁਰ ਗਈ ਯਾਰ ਹੈ ਨਾ, ਸਿਰਫ ਆਪਣੇ ਸਵਾਦ ਕਰਕੇ।
ਹੂੰ ਹੂੰ।
ਮੈਂ ਤਾਂ ਬਈ ਉਸ ਬੰਦੇ ਨਾਲ ਇੱਕ ਗੱਲ ਜ਼ਰੂਰ ਕਰਨਾ ਚਾਹੁੰਦਾ, ਧਰਨਾਟ ਬੰਦੇ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦਾ, ਉਹਨੇ ਆਪਣੀ ਘਰ ਵਾਲੀ ਬਈ ਮਾਰੀ ਆ, ਠੀਕ ਹੈ। ਮੈਂ ਕਾਨੂੰਨ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਉਹ 'ਤੇ ਕਾਰਵਾਈ ਜ਼ਰੂਰ ਕਰੇ।
ਤੈਨੂੰ ਹੁਣ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਤੈਨੂੰ ਲੋਕ ਕਹਿੰਦੇ ਹੋਣਗੇ ਹਨਾ ਵੀ ਚੱਕਦੇ ਐਂ ਕਰਦੇ ਉਹ ਕਰਦੇ ਹਨਾ, ਤੇ ਵੀ ਤੂੰ ਆਪਦੇ ਜਵਾਕਾਂ ਬਾਰੇ ਇਹ ਚੀਜ਼ ਸੋਚਦਾ ਵੀ ਯਾਰ ਵੀ ਮੇਰੇ ਜਵਾਕ ਰਲ ਜਾਣ।
ਹਾਂ ਬਈ, ਮੈਨੂੰ ਬਥੇਰਾ ਕਹਿੰਦੇ ਆ ਮੁੰਡੇ ਬਈ। ਪਤਾ ਕੀ ਆ ਯਾਰ, ਮੇਰੀ ਘਰ ਵਾਲੀ ਤਾਂ ਹੁਣ ਗਈ, ਜਿਹੜਾ ਕੁਛ ਕਰਨਾ ਸੀ ਉਹਨੇ ਕਰਤਾ।
ਹੂੰ
ਜੇ ਮੈਂ ਹੁਣ ਇਹੋ ਜਿਹਾ ਕੋਈ ਫੁੱਦੂ ਜਿਹਾ ਕੰਮ ਕਰੂੰਗਾ ਫਿਰ ਮੈਨੂੰ ਕੀ ਫਾਇਦਾ ਬਈ, ਕਿਉਂਕਿ ਮੈਨੂੰ ਐਂ ਆ ਨਾ ਵੀ ਜੇ ਮੈਂ ਗਲਤ ਕੰਮ ਸਟੈਪ ਚੱਕੂੰਗਾ ਤਾਂ ਮੇਰੇ ਜਵਾਕਾਂ ਦਾ ਕੌਣ ਆ, ਉਹਨਾਂ ਨੂੰ ਰੋਟੀ ਪਾਣੀ ਕੌਣ ਦੇਊਗਾ? ਜਿਹਨੇ ਕੁਛ ਕਰਨਾ ਸੀ ਤਾਂ ਉਹ ਕਰ ਗਈ, ਅਤੇ ਮੈਂ ਜੇਲ੍ਹ ਦੇ ਵਿੱਚ ਕੀ ਕਰਨਾ ਜਾ ਕੇ?
ਹੂੰ ਹੂੰ
ਮੈਨੂੰ ਐਂ ਆ ਵੀ ਮੈਂ ਆਪਦੇ ਜਵਾਕਾਂ ਨੂੰ ਪਾਲਾਂ, ਆਪਦੇ ਜਵਾਕਾਂ ਨੂੰ ਵਧੀਆ ਰੱਖਾਂ, ਮੈਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ। ਮੇਰੇ 3 ਜਵਾਕ ਆ ਬਈ, 2 ਕੁੜੀਆਂ ਇੱਕ ਮੁੰਡਾ, ਮੈਨੂੰ ਕੋਈ ਕਿਸੇ ਤੱਕ ਮਤਲਬ ਨਹੀਂ ਹੈਗਾ। ਮੇਰਾ ਵਿਆਹ ਹੋ ਜਾਊਗਾ, ਮੇਰੀ ਸੱਸ ਸਹੁਰਾ ਮੰਨੇ ਹੋਏ ਆ, ਮੈਂ ਉਹਨੂੰ ਲਿਆਉਂਗਾ ਚੁੰਨੀ ਚੜਾਵਾ ਕਰਕੇ ਆਪਦਾ, ਜਾਂ ਉਹਨੂੰ ਲਿਆਉਂਗਾ, ਬਸ ਬਈ ਵਧੀਆ ਰੋਟੀ ਪੱਕਦੀ ਹੋ ਜਾਊਗੀ।
ਹੂੰ
ਅਤੇ ਮੈਂ ਜ਼ਰੂਰ ਇੱਕ ਗੱਲ ਬਸ ਇਹੀ ਕਹਿਣਾ ਵੀ ਫੇਰ ਹੀ ਲਿਆਉਂਗਾ ਬਈ ਮੈਂ, ਜੇ ਮੇਰੀ ਘਰ ਵਾਲੀ ਮੈਨੂੰ ਤਲਾਕ ਦੇਊਗੀ ਹੈ ਨਾ, ਵੀ ਮੈਂ ਤਾਂ ਉਹਨੂੰ ਐਂ ਕਹਿਣਾ ਚਾਹੁੰਦਾ ਜਾਂ ਤਾਂ ਆ ਕੇ ਯਾਰ ਵਸ ਲਾ ਹੈ ਨਾ, ਜੇ ਨਹੀਂ ਵਸਣਾ ਤਾਂ ਬਈ ਮੈਨੂੰ ਤਲਾਕ ਦੇ ਦੇ, ਮੈਨੂੰ ਬਸ ਮੁਕਤ ਕਰ ਇਸ ਚੀਜ਼ ਤੋਂ, ਅਤੇ ਆਪਦੇ ਜਿਹੜੇ ਤੂੰ ਸਵਾਦ ਲੈਣੇ ਲੈ ਲਾ, ਮੈਂ ਸਾਈਨ ਕਰਨ ਨੂੰ ਤਿਆਰ ਹਾਂ, ਅਤੇ ਉਹਨੂੰ ਵੀ ਕਹੋ ਬਈ ਤਿਆਰ ਰਹੇ।
ਠੀਕ, ਧੰਨਵਾਦ ਦੁਖੀ ਆਪਦੀ ਘਰ ਵਾਲੀ ਤੋਂ ਜੋ ਬਿਨਾਂ ਤਲਾਕ ਦਿੱਤੇ ਬੇਗਾਨੇ ਬੰਦੇ ਨਾਲ ਰਹੀ ਜਾਂਦੀ ਆ।
ਧੰਨਵਾਦ।
ਜਦੋਂ ਬੇਗਾਨੇ ਬੰਦੇ ਨਾਲ ਰਹੀ ਜਾਂਦੀ ਆ ਤੇ ਇਹ ਬੰਦਾ ਮੈਨੂੰ ਕਹਿੰਦਾ ਵੀ ਮੈਨੂੰ ਤਲਾਕ ਵੀ ਨਹੀਂ ਦਿੰਦੀ, ਮੇਰੇ ਵੱਸ ਦੀ ਵੀ ਨਹੀਂ, ਮੇਰੇ ਜਵਾਕ ਆ, ਮੇਰੇ ਜਵਾਕਾਂ ਕਰਕੇ ਹੀ ਮੈਂ ਖੇਤੀਬਾੜੀ ਵੀ ਛੱਡਤੀ, ਹੋਰ ਵੀ ਕੰਮ ਛੱਡਤੇ, ਕਿਉਂਕਿ ਮੈਂ ਆਪਦੇ ਜਵਾਕਾਂ ਦੀ ਪਰਵਰਿਸ਼ ਸਹੀ ਤਰ੍ਹਾਂ ਕਰ ਸਕਾਂ, ਕਿਉਂਕਿ ਹੁਣ ਉਹ ਜ਼ਿੰਮੇਵਾਰੀ ਮੇਰੀ ਬਣਦੀ ਆ। ਮੇਰੇ ਕਹਿੰਦਾ ਸਹੁਰੇ ਆ, ਉਹ ਮੇਰੀ ਸਾਲੀ ਆ, ਉਹਨੂੰ ਮੇਰੇ ਨਾਲ ਤੋਰਨ ਨੂੰ ਤਿਆਰ ਆ। ਕਿਉਂ ਤਿਆਰ ਆ? ਕਿਉਂਕਿ ਵੀ ਉਹਨਾਂ ਨੂੰ ਆਏਂ ਆ ਵੀ ਸਾਡੇ ਦੋਹਤੇ ਦੋਹਤੀਆਂ ਪਲ ਜਾਣ, ਉਹਨਾਂ ਦੇ ਚੰਗੀ ਪਰਵਰਿਸ਼ ਹੋ ਜੇ। ਉਹ ਘਰ ਵਾਲੀ, ਉਹਦੀ ਘਰ ਵਾਲਾ ਵੀ ਨਸ਼ੇ ਪੱਤੇ ਕਰਦਾ ਸੀ, ਉਹਦੀ ਵੀ ਮੌਤ ਹੋ ਗਈ ਸੀ ਹੈ ਨਾ। ਉਹ ਕਹਿੰਦੇ ਚੱਲ ਇੱਧਰੋਂ ਇਹ ਵਸ ਜੂਗੀ, ਉੱਧਰੋਂ ਤੇਰਾ ਘਰ ਵਸ ਜੂਗਾ।
ਬਹੁਤ ਤੇ ਬਹੁਤ ਦਿਨੇ ਆਪਾਂ ਆਸੇ-ਪਾਸੇ ਇਹ ਚੀਜ਼ਾਂ ਹੁੰਦੀਆਂ, ਬਹੁਤ ਲੋਕ ਦੁਖੀ ਆ। ਕਿਉਂ ਦੁਖੀ ਆ? ਕਿਉਂਕਿ ਕਿਹੜੀਆਂ ਕਈ ਬੁੜੀਆਂ ਜਾਂ ਕੁੜੀਆਂ ਲਾ ਲਓ, ਇੱਕ ਪੈਸਾ ਵੇਖ ਲੈਂਦੀਆਂ। ਜਦੋਂ ਪੈਸਾ ਵੇਖ ਲੈਂਦੀਆਂ, ਉਹ ਆਪਦਾ ਹੱਸਦਾ ਵੱਸਦਾ ਘਰ ਆ ਜਾਂ ਆਪਦਾ ਪਰਿਵਾਰ ਤੋੜ ਲੈਂਦੀਆਂ ਇੱਕ ਪੈਸੇ ਪਿੱਛੇ। ਪੈਸੇ ਪਿੱਛੇ ਜਾਓ, ਪੈਸਾ ਕਮਾਓ, ਐਂ ਨਹੀਂ ਆਪਾਂ ਕਹਿੰਦੇ, ਪਰ ਗਲਤ ਹਰਕਤ ਨਾ ਕਰੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਖਰਾਬ ਹੋ ਜੇ। ਸਾਡਾ ਮਕਸਦ ਸੀਗਾ ਤੁਹਾਨੂੰ ਇੱਕ ਸਿੱਖਿਆ ਦੇਣੀ, ਸੇਧ ਦੇਣੀ, ਸਮਝਾਉਣਾ। ਇਹ ਅੱਜ ਦੇ ਟਾਈਮ 'ਤੇ ਇੰਡੀਆ ਦੇ ਵਿੱਚ ਬਹੁਤ ਕੇਸ ਆ ਰਹੇ ਆ ਵੀ ਜੋ ਘਰ ਵਾਲੀਆਂ ਜਾਂ ਬੁੜੀਆਂ ਕੁੜੀਆਂ ਜੋ ਆਪਦੇ ਬੱਚਿਆਂ ਨੂੰ ਛੱਡ ਕੇ, ਘਰ ਵਾਲੇ ਨੂੰ ਛੱਡ ਕੇ ਤੇ ਕਿਸੇ ਹੋਰ ਨਾਲ ਜਾ ਵੜਦੀਆਂ। ਉੱਥੇ ਕੀ ਹੁੰਦਾ, ਨਾਲੇ ਤਾਂ ਬੰਦੇ ਦਾ ਮਰਨ ਹੋ ਜਾਂਦਾ, ਨਾਲੇ ਜਵਾਕ ਰੁਲਦੇ ਆ। ਤੁਸੀਂ ਆਪਦੇ, ਜੇ ਤੁਸੀਂ ਨਹੀਂ ਬੰਦੇ ਦਾ ਸੋਚਣਾ, ਤੁਸੀਂ ਆਪਦੇ ਜਵਾਕਾਂ ਦਾ ਤਾਂ ਸੋਚੋ, ਜਿਹੜਾ ਤੁਸੀਂ ਆਪਦੇ ਢਿੱਡੋਂ ਜੰਮੇ ਆ, ਆਪਦਾ ਉਹਨੂੰ ਦੁੱਧ ਪਿਆਇਆ। ਜਦੋਂ ਤੁਸੀਂ ਉਹ ਚੀਜ਼ਾਂ ਛੱਡ ਕੇ ਪਾਸੇ ਜਾਂਦੀਆਂ, ਜਿਵੇਂ ਹੁਣ ਉਹ ਬੰਦਾ ਧਰਨਾਟ ਆ, ਉਹਨੇ ਆਪਦੀ ਘਰ ਵਾਲੀ ਮਾਰੀ ਆ, ਹੋਰ ਇਹਨੂੰ ਕਿਹੜਾ ਬਖਸ਼ੂਗਾ ਉਹ? ਇਹਨੂੰ ਵੀ ਤਾਂ ਕਿਸੇ ਨਾ ਕਿਸੇ ਟਾਈਮ 'ਚ ਉਹਨੂੰ ਕੋਈ ਹੋਰ ਵਧੀਆ ਮਿਲ ਗਈ, ਇਹਨੂੰ ਵੀ ਤਾਂ ਮਾਰੂਗਾ ਹੀ ਉਹ, ਹੋਰ ਕੀ ਕਰੂਗਾ? ਤੁਸੀਂ ਇਹ ਬਾਹਲਾ ਚੰਗਾ ਸੋਚਦੇ ਸੋਚਦੇ ਤੁਸੀਂ ਆਪਦਾ ਚੰਗਾ ਵੀ ਗਵਾ ਲੈਂਦੇ ਹੋ। ਉਹ ਬੰਦਾ ਹਜੇ ਵੀ ਮਿੰਨਤਾਂ ਕਰੀ ਜਾਂਦਾ ਵੀ ਜਾਂ ਤਾਂ ਮੈਨੂੰ ਮੁਕਤ ਕਰ ਦੇ, ਮੈਨੂੰ ਤਲਾਕ ਦੇ ਦੇ, ਜਾਂ ਮੇਰੇ ਆ ਕੇ ਵਸ ਲਾ। ਪਰ ਵੀ ਉਹ ਜਨਾਨੀ ਦੇ ਪਤਾ ਨਹੀਂ ਕੀ ਦਿਲ 'ਚ ਚੱਲੀ ਜਾਂਦਾ ਵੀ ਜਾਂ ਮੈਂ 2-4 ਸਾਲ ਰਹੂੰ, 5 ਸਾਲ ਰਹੂੰ, ਮੈਂ ਫੇਰ ਜਾ ਵੜੂੰ ਉਹਦੇ। ਇਹ ਕਹਿੰਦਾ ਵੀ ਫੇਰ ਮੈਂ ਰੱਖਣੀ ਨਹੀਂ, ਫੇਰ ਮੈਂ ਆਪਦੀ ਹੁਣ ਉਹਦੇ ਸਹੁਰੇ ਕਹਿੰਦੇ ਵੀ ਅਸੀਂ ਤੈਨੂੰ ਦੂਜੀ ਕੁੜੀ ਤੋਰਾਂਗੇ, ਤੂੰ ਆਪਦਾ ਸਾਡੇ ਵੱਲੋਂ ਮਰ ਗਈ। ਬਾਈ ਇਹ ਕੋਈ ਤੁਸੀਂ ਕੋਈ ਕਮੈਂਟ ਕਰਦੇ ਆ ਜਾਂ ਕੁਛ ਵੀ ਕਰਦੇ ਆ, ਤੁਸੀਂ ਸੋਚ ਸਮਝ ਕੇ ਕਮੈਂਟ ਕਰਿਆ ਕਰੋ। ਅਸੀਂ ਉਹੀ ਚੀਜ਼ ਲੈ ਕੇ ਆਉਂਦੇ ਹੁੰਦੇ ਹਾਂ ਜੋ ਆਸੇ-ਪਾਸੇ ਸਮਾਜ ਦੇ ਵਿੱਚ ਹੋਈ ਜਾਂਦਾ। ਅਸੀਂ ਕੋਈ ਆਪਦੇ ਕੋਲੋਂ ਮਨ ਘੜਤ ਚੀਜ਼ ਨਹੀਂ ਬਣਾਉਂਦੇ, ਅਸੀਂ ਉਹ ਚੀਜ਼ ਲਿਆਉਂਦੇ ਹੁੰਦੇ ਹਾਂ ਜਿਹੜੀ ਸਾਨੂੰ ਪਤਾ ਇੱਥੇ ਚੀਜ਼ ਹੋ ਗਈ, ਅਸੀਂ ਉਹ ਚੀਜ਼ ਬਣਾ ਲਈਦੀ ਆ। ਹੁਣ ਪੰਜਾਬ ਦੇ ਜਾਂ ਇੰਡੀਆ ਦੇ ਵਿੱਚ ਇਹ ਚੀਜ਼ਾਂ ਬਹੁਤ ਹੋਈਆਂ। ਜੇ ਨਹੀਂ ਤੁਹਾਨੂੰ ਪਤਾ, ਤੁਸੀਂ ਖਬਰਾਂ ਵੇਖ ਲਿਆ ਕਰੋ ਜਾਂ ਕੋਈ ਹੋਰ ਆ, ਫੇਰ ਸਾਡੇ ਤੇ ਕਮੈਂਟ ਕਰ ਦਿਆ ਕਰੋ। ਹਾਂ, ਚੰਗਾ ਮਾੜਾ ਜ਼ਰੂਰ ਦੱਸ ਦਿਆ ਕਰੋ ਭਾਈ ਵੀ ਆਹ ਤੁਹਾਡੇ 'ਚ ਗਲਤੀ ਆ ਜਾਂ ਕੋਈ ਹੋਰ ਆ, ਹੈ ਨਾ। ਪਰ ਵੀ ਇਹ ਨਾ ਸੋਚਿਆ ਕਰੋ ਵੀ ਅਸੀਂ ਕੋਈ ਫੇਕ ਬਣਾਉਂਦੇ ਆ। ਸਭ ਜੋ ਰੀਅਲ ਚੱਲ ਰਿਹਾ, ਦੁਨੀਆ ਦੇ ਵਿੱਚ ਵਿਚਰ ਰਿਹਾ, ਅਸੀਂ ਉਹੀ ਚੀਜ਼ ਲੈ ਕੇ ਆਉਂਦੇ ਹਾਂ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ। ਇਹਨੂੰ ਸਿੱਧੇ ਪਾਸੇ ਲੈ ਕੇ ਜਾਇਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka। ਧੰਨਵਾਦ।